ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਅਤੇ ਨਸ਼ਿਆਂ ਨੂੰ ਰੋਕਣ ਬਾਰੇ ਚ ਇਹ ਨਸ਼ਾ ਵੇਚਣ ਤੋਂ ਰੋਕਦੇ ਸੀ ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਬੁਰੀ ਤਰ੍ਹਾਂ ਕੁੱਟਿਆ ਪਹਿਲਾਂ ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਗਏ ਇਹਨੂੰ ਕੜੀਸ ਕੇ ਦੋਨੋਂ ਲੱਤਾਂ ਤੋੜ ਦਿੱਤੀ ਤੇ ਅੰਦਰ ਵੜਨ ਦਾ 452 ਨੀ ਲਗਾਈ ਉਸ ਤੋਂ ਬਾਅਦ ਨਸ਼ਿਆਂ ਦੀ ਐਫ ਆਈ ਆਰ ਤੋਂ ਕੋਈ ਗੱਲ ਨਹੀਂ ਇਹ ਵੀ ਨਸ਼ਾ ਕਰਕੇ ਕੁੱਟਿਆ ਉਹ ਪਿੰਡ ਵਿੱਚ ਫੈਰ ਮਾਰ ਕੇ ਗਏ ਸਾਰੇ ਪਿੰਡੂ ਧਮਕਾ ਕੇ ਕੇ ਡਰਾ ਕੇ ਕੇ ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਚੜ੍ਹ ਤੋਂ ਰੋਕੂਗਾ ਉਹਨੂੰ ਦੇਖਾਂਗੇ ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ ਸਰਕਾਰ ਦਾ ਤੁਨੋਂ ਡਰਨੀ ਰਿਹਾ ਨਾਲ ਐਮ ਐਲ ਲਾਲ ਦਾ ਪਿੰਡ ਹੈ ਉਹ ਅਜ ਤੱਕ ਇਹਨਾਂ ਦੀ ਸਾਰ ਨਹੀਂ ਲੇੜ ਆਇਆ ਸਰਕਾਰ ਨੇ ਫੌਜੀ ਆਦਮੀ ਪੁਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ ਇਹ जख्मी ਹੋ ਗਿਆ ਉਹਨਾਂ ਨੂੰ ਉਹਨਾਂ ਨੇ ਆ ਕੇ ਇਹਨੂੰ ਮਾਰਿਆ ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ ਕੇ ਆਪਣਾ ਘਰ ਬੇਹਾਰ ਪਿਆ ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ ਹਾਂਜੀ ਹਾਂ ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਰਸੁਰਾਂ ਦੀ ਮਦਦ ਕਰਦੀ ਹੈ ਉਲਟਾ ਉਹਨਾਂ ਤੇ ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ ਨਸ਼ਿਆਂ ਵਾਲੀ ਗੱਲ ਵਿੱਚ ਲਪੋਕੇ ਰੱਖਦੀ ਇਹ ਕਿਸ ਤਰ੍ਹਾਂ ਚੱਲਣਾ ਨਹੀਂ